ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ punjab news ਬੁਲੇਟਿਨ ਲੈ ਕੇ। ਮਾਰਦਾ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਨਸ਼ਾ ਮੁਕਤੀ ਯਾਤਰਾ ਦੌਰਾਨ ਹੁਸ਼ਿਆਰਪੁਰ 'ਚ ਪਹੁੰਚੇ ਮੁੱਖ ਮੰਤਰੀ ਮਾਨ। ਨਸ਼ਾ ਮੁਕਤੀ ਯਾਤਰਾ ਦੀ ਕੀਤੀ ਸ਼ੁਰੂਆਤ, ਕਿਹਾ ਪਾਣੀ ਵਾਸਤੇ ਧੱਕਾ ਨਹੀਂ ਕਰੇਗਾ ਬਰਦਾਸ਼ਤ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਜਗਰਾਉਂ ਦੇ ਪਿੰਡਾਂ ਦਾ ਧੰਨਵਾਦ ਦੌਰਾ, ਮਾਨ ਸਰਕਾਰ ਤੇ ਲਾਏ ਨਿਸ਼ਾਨੇ, ਕਿਹਾ ਯੁੱਧ ਨਸ਼ਾ ਵਿਰੁੱਧ ਸਿਰਫ ਦਿਖਾਵੇ ਲਈ ਹੈ। ਐਲਪੀਯੂ ਦਾ ਵੱਡਾ ਫੈਸਲਾ, ਤੁਰਕੀ ਅਜ਼ਰਬਾਈਜਾਨ ਨਾਲ ਸਿੱਖਿਆ ਸਮਝੌਤਾ ਕੀਤਾ ਰੱਦ। ਅਸ਼ੋਕ ਮਿੱਤਲ ਬੋਲੇ, ਰਾਸ਼ਟਰੀ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਲਿਆ ਫੈਸਲਾ। ਫਰੀਦਕੋਟ 'ਚ ਜਗਜੀਤ ਸਿੰਘ ਡੱਲੇਵਾਲ ਸਮੇਤ ਕਈ ਕਿਸਾਨ ਆਗੂ ਨਜ਼ਰਬੰਦ, ਘਰ 'ਚ ਹੀ ਕੀਤਾ ਨਜ਼ਰਬੰਦ। ਕਿਸਾਨਾਂ ਨੇ ਫਰੀਦਕੋਟ 'ਚ ਵਿਰੋਧ ਦਾ ਕੀਤਾ ਸੀ ਐਲਾਨ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਸੂਬਾ ਪੱਧਰੀ ਸਮਾਗਮ ਵਿੱਚ ਪਹੁੰਚੇ, ਜਿੱਥੇ ਉਹਨਾਂ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ। ਇਸ ਮੌਕੇ ਵੱਡੀ ਪੱਧਰ ਤੇ ਲੋਕ ਉਹਨਾਂ ਦੇ ਨਾਲ ਮੌਜੂਦ ਰਹੇ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਵੀ ਬਿਆਨ ਦਿੱਤਾ।
ਆਪਣੇ ਸੰਬੋਧਨ ਦੌਰਾਨ ਵੱਡਾ ਐਲਾਨ ਕਰਦੇ ਹੋਏ ਭਗਵੰਤ ਮਾਨ ਨੇ ਕਿਹਾ ਕਿ ਹੁਸ਼ਿਆਰਪੁਰ ਵਿੱਚ ਮੈਡੀਕਲ ਕਾਲਜ ਬਣੇਗਾ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਸੰਗਰੂਰ, ਕਪੂਰਥਲਾ ਤੇ ਹੁਸ਼ਿਆਰਪੁਰ ਵਿੱਚ ਮੈਡੀਕਲ ਕਾਲਜ ਬਣ ਰਹੇ ਨੇ, ਜਿਨ੍ਹਾਂ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਨਸ਼ਿਆਂ ਪ੍ਰਤੀ ਜਾਗਰੂਕ ਕਰਦੇ ਹੋਏ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਘਰ ਵਿੱਚ ਕੋਈ ਨਸ਼ਾ ਕਰਦਾ ਹੋਵੇ ਤਾਂ ਸਭ ਤੋਂ ਵੱਧ ਪੀੜਿਤ ਔਰਤ ਹੀ ਹੁੰਦੀ ਹੈ, ਕਿਉਂਕਿ ਉਸ ਨੇ ਘਰ ਦਾ ਚੁੱਲ੍ਹਾ ਚਲਾਉਣਾ ਹੁੰਦਾ ਹੈ। ਔਰਤਾਂ ਨੂੰ ਪਤਾ ਹੁੰਦਾ ਹੈ ਕਿ ਨਸ਼ੇ ਨਾਲ ਘਰ ਤਬਾਹ ਹੋਵੇਗਾ। ਇਸ ਦੌਰਾਨ ਭਗਵੰਤ ਮਾਨ ਨੇ ਪਿਛਲੀਆਂ ਸਰਕਾਰਾਂ ਤੇ ਸ਼ਬਦੀ ਹਮਲੇ ਵੀ ਬੋਲੇ।
ਸੋ ਹੋਰ ਪਿੰਡਾਂ ਨੂੰ ਵੀ ਦੱਸੋ ਵੀ ਸਾਨੂੰ ਤਾਂ ਮਿਲਿਆ ਭਾਈ, ਅਸੀਂ ਆਹ ਕੰਮ ਕੀਤਾ ਪਹਿਲਾਂ। ਇਦੋਂ ਪਹਿਲਾਂ ਤੁਹਾਡੇ ਪਿੰਡ ਕਦੇ ਮੁੱਖ ਮੰਤਰੀ ਆਇਆ? ਕੋਈ ਕਿਸੇ ਬਜ਼ੁਰਗ ਬੈਠੇ ਨੇ, ਕੋਈ ਪੁਰਾਣੀ ਯਾਦ ਹੋਵੇ ਕੋਈ 47 47 ਵੇਲੇ ਦੀ? ਨਾ ਜੀ, ਉਹ ਕਿੱਥੇ ਆਉਂਦੇ ਜੀ, ਉਹ ਨਹੀਂ ਆਉਂਦੇ ਜੀ। ਉਹ ਤਾਂ ਜੇ ਬਾਅਦ ਚ ਵੀ ਬਣਾ ਲਓਗੇ ਉਹ ਤਾਂ ਵੀ ਨਹੀਂ ਆਉਂਦੇ। ਉਹਨਾਂ ਨੂੰ ਪਿੰਡਾਂ ਦਾ ਪਤਾ ਹੀ ਨਹੀਂ ਪਿੰਡ ਕਿਆ ਹੋਤਾ ਹੈ। ਇਹ ਪਿੰਡ ਹੋਤਾ ਹੈ, ਕੁਝ ਲੋਗ ਰਹਤੇ हैं वहां, गरीब लोग रहते हैं, उनको यहीं बुला लो बस, ਆਪ ਨਹੀਂ ਜਾਣਾ ਉਹਨਾਂ ਕੋਲੇ। ਰਾਜੇ ਸੀ, ਇੱਕ ਰਾਜਿਆਂ ਵਰਗੇ ਸੀ, ਉਹਨਾਂ ਨੂੰ ਕੀ ਪਤਾ ਹੈ ਕਿ ਮੋਗੇ ਦਾ ਮਤਲਬ ਕੀ ਹੈ। ਹੁਣ ਪਿੱਛੋਂ ਬੋਲੇ ਭਰਾ ਮੇਰੇ ਕਿ ਕਿਲੋ ਕਿਲੋਮੀਟਰ ਤੇ ਮੋਗਾ ਲੱਗ ਗਿਆ। ਤੁਸੀਂ ਬਾਦਲ ਨੂੰ ਪੁੱਛ ਕੇ ਦੇਖੋ, ਸੁਖਬੀਰ ਨੂੰ, ਮੋਗਾ ਕੀ ਹੁੰਦਾ। ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ।
ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਪਾਣੀ ਦੀ ਕੀਮਤ ਦਾ ਕੀ ਪਤਾ ਜੀ। ਇਹ ਤਾਂ ਫਿਰ ਜਿਹੜੇ ਸਾਡੇ ਵਰਗੇ ਕਹੀਆਂ ਲੈ ਕੇ ਨੱਕੇ ਤੇ ਜਾਂਦੇ ਰਹੇ ਆ, ਸਾਹਮਣੇ ਵਾਲਾ ਗੰਡਾਸਾ ਲੈ ਕੇ ਆਉਂਦਾ ਰਿਹਾ ਵੀ ਜੇ 2 ਮਿੰਟ ਵੱਧ ਹੋ ਗਏ ਗਰਦਨ ਲਾਹ ਦੂੰਗਾ, ਤੇ ਉਹਨਾਂ ਨੂੰ ਪਤਾ ਹੋ ਸਕਦਾ ਨਾ ਪਾਣੀ ਦੀ ਕੀਮਤ ਕੀ ਹੁੰਦੀ ਹੈ। ਤਾਂ ਹੀ ਉਹ ਨੰਗਲ ਮੈਨੂੰ 3-4 ਵਾਰੀ ਜਾਣਾ ਪੈ ਗਿਆ। ਪਾਣੀ ਵਾਸਤੇ ਧੱਕਾ ਸਾਡੇ ਨਾਲ ਕੋਈ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਲੀਗਲੀ ਵੀ ਲੜਾਂਗੇ, ਸੜਕਾਂ ਤੇ ਵੀ ਲੜਾਂਗੇ। ਪਾਣੀ ਨਹੀਂ ਪੰਜਾਬ ਦਾ ਜਾਣ ਦੇਣਾ। ਚੱਕ ਦਿਆਂਗੇ ਜੀ। ਉਹ ਫੱਟੇ ਹੀ ਚੱਕਣ ਨੂੰ ਫਿਰਦੇ ਆ, ਉਹ ਅਸਲ 'ਚ ਫੱਟੇ ਚੱਕਣ ਆਉਂਦੇ ਹੁੰਦੇ ਆ, ਮੈਂ ਫੱਟੇ ਥੱਲੇ ਕਰਨ ਜਾਂਦਾ ਹੁੰਦਾ। ਉਹ ਫੱਟੇ ਨਾ ਕਹਿ ਦੀਂ ਕਿ ਵੀ ਉਹ ਚੱਕ ਦੋ, ਉਹ ਇੱਧਰਲੇ ਪਾਸੇ ਨੂੰ ਚੱਕ, ਇੱਧਰਲੇ ਪਾਸੇ ਨੂੰ। ਉਹ ਫੱਟੇ ਥੱਲੇ ਰਹਿਣਗੇ, ਪਰ ਪੰਜਾਬ ਦੀ ਚੜ੍ਹਦੀ ਕਲਾ ਵਾਲੇ ਫੱਟੇ ਜ਼ਰੂਰ ਚੱਕ ਦਿਆਂਗੇ ਆਪਾਂ।
ਪਾਣੀ ਦੇ ਮੁੱਦੇ ਤੇ ਬੋਲਦੇ ਹੋਏ ਭਗਵੰਤ ਮਾਨ ਨੇ ਕਿਹਾ ਕਿ ਪਾਣੀ ਕਰਕੇ ਕਰੀਬ 3-4 ਵਾਰ ਮੈਨੂੰ ਨੰਗਲ ਜਾਣਾ ਪਿਆ। ਪੰਜਾਬ ਦੇ ਪਾਣੀ ਲਈ ਅਸੀਂ ਸੜਕਾਂ ਤੇ ਵੀ ਲੜਾਂਗੇ ਅਤੇ ਲੀਗਲੀ ਵੀ ਲੜਾਂਗੇ। ਕੇਂਦਰ ਸਰਕਾਰ ਤੇ ਨਿਸ਼ਾਨਾ ਲਾਉਂਦੇ ਹੋਏ ਉਹਨਾਂ ਕਿਹਾ ਕਿ ਉਹ ਫੱਟੇ ਚੁੱਕਣ ਨੂੰ ਫਿਰਦੇ ਨੇ, ਜਦੋਂ ਕਿ ਮੈਂ ਫੱਟੇ ਹੇਠਾਂ ਕਰਨ ਲਈ ਉੱਥੇ ਜਾਂਦਾ ਹਾਂ। ਜੇਕਰ ਕੋਈ ਪਾਣੀ ਵਾਸਤੇ ਸਾਡੇ ਨਾਲ ਧੱਕਾ ਕਰੇਗਾ ਤਾਂ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਦਾ ਪਾਣੀ ਨਹੀਂ ਅਸੀਂ ਕਿਸੇ ਹੋਰ ਨੂੰ ਦੇਣਾ।
ਨਸ਼ੇ ਵਿਰੁੱਧ ਸ਼ੁਰੂਆਤ ਕੀਤੀ ਗਈ ਯੁੱਧ ਨਸ਼ਾ ਵਿਰੁੱਧ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਟਾਂਡਾ ਦੇ ਪਿੰਡ ਜਲਾਲਪੁਰ ਵਿਖੇ ਨਸ਼ਾ ਮੁਕਤੀ ਸੰਬੰਧੀ ਮੁਹਿੰਮ ਦਾ ਆਗਾਜ਼ ਕੀਤਾ। ਇਸ ਮੌਕੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਰਾਜ ਪੱਧਰੀ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਕਿਹਾ, ਪੰਜਾਬ ਅੰਦਰ ਨਸ਼ਾ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ।
ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਸ਼ਿਆਂ ਦੇ ਖਤਰੇ ਦਾ ਸ਼ਿਕਾਰ ਹੋਣ ਤੋਂ ਬਚਾਉਣ ਦੇ ਲਈ ਹਰ ਸੰਭਵ ਯਤਨ ਕਰੇਗੀ। ਕੇਜਰੀਵਾਲ ਨੇ ਕਿਹਾ ਕਿ ਇਹ ਜਾਣ ਕੇ ਬਹੁਤ ਹੀ ਖੁਸ਼ੀ ਹੋਈ ਹੈ ਕਿ ਨਸ਼ੇ ਦੀ ਸਪਲਾਈ ਦੀ ਰੀੜ੍ਹ ਦੀ ਹੱਡੀ ਟੁੱਟ ਗਈ ਹੈ, ਜਿਸ ਦੇ ਲਈ ਪੰਜਾਬ ਪੁਲਿਸ ਨੂੰ ਸ਼ਾਬਾਸ਼ੀ ਦੇਣ ਦੀ ਲੋੜ ਹੈ।
लेकिन मुझे बहुत खुशी है जिस तरह से युद्ध नशे विरुद्ध ये पूरा अभियान छेड़ा गया है और जिस तरह से नशा तस्करों के खिलाफ एक्शन लिया जा रहा है, उनके घर तोड़े जा रहे हैं, उनको गिरफ्तार किया जा रहा है, उनके खिलाफ सख्त एक्शन लिया जा रहा है। पूरे पंजाब में जगह जगह नशा मुक्ति केंद्र खोले गए हैं। जो जो बच्चे नशे से बाहर आना चाहते हैं उनके लिए नशा मुक्ति केंद्र खोले गए हैं। अब एक उम्मीद जागी है पूरे पंजाब के अंदर, हर गांव के अंदर अब लोग अपनी जिम्मेदारी ले रहे हैं कि हमें अपने पिंड को, हमें अपने गांव को अब नशा मुक्त करना है। बच्चों को नशे से जब बाहर आ जाते हैं तो वो दोबारा नशे में ना चले जाएं, इसलिए हर पिंड के अंदर हम खेल के मैदान शुरू कर रहे हैं। पूरे पंजाब में 13,000 पिंड हैं, हर पिंड के अंदर खेल का मैदान एक बनाया जा रहा है। उसमें वॉलीबॉल का, फुटबॉल का इंतजाम किया जाएगा। 5 स्पोर्ट्स के इक्विपमेंट हर गांव को दिए जाएंगे, जिम बनाए जाएंगे, ताकि हमारी जवानी जो है वो खेल कूद में जाए, ना कि नशे में जाए।
ਆਪ ਦੇ ਰਾਸ਼ਟਰੀ ਕਨਵੀਨਰ ਨੇ ਇਹ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਨਾ ਸਿਰਫ ਨਸ਼ਾ ਵੇਚਣ ਵਾਲਿਆਂ ਨੂੰ ਸਰਪ੍ਰਸਤੀ ਦਿੱਤੀ, ਸਗੋਂ ਖੁਦ ਆਪਣੀਆਂ ਸਰਕਾਰੀ ਗੱਡੀਆਂ ਵਿੱਚ ਇਹ ਕਾਰੋਬਾਰ ਚਲਾਉਂਦੇ ਸਨ। ਉਹਨਾਂ ਕਿਹਾ ਕਿ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਨਸ਼ਿਆਂ ਦੇ ਖਤਰੇ ਵਿਰੁੱਧ ਸਖਤੀ ਦੇ ਨਾਲ ਕਾਰਵਾਈ ਕਰ ਰਹੀ ਹੈ ਅਤੇ ਇਹ ਆਪਣੇ ਨੌਜਵਾਨਾਂ ਨੂੰ ਇਸ ਖਤਰੇ ਦਾ ਸ਼ਿਕਾਰ ਨਹੀਂ ਹੋਣ ਦੇਵੇਗੀ।
ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਜਗਰਾਉਂ ਦੇ ਪਿੰਡਾਂ ਦਾ ਧੰਨਵਾਦ ਦੌਰਾ ਕਰ ਰਹੇ ਹਨ। ਇਸ ਦੇ ਤਹਿਤ ਰਾਜਾ ਵੜਿੰਗ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਵੀ ਕਈ ਸਵਾਲ ਖੜੇ ਕੀਤੇ ਗਏ।
ਪੰਜਾਬ ਕਾਂਗਰਸ ਦੇ ਪ੍ਰਧਾਨ ਵੜਿੰਗ ਨੇ ਕਿਹਾ ਕਿ ਮਾਨ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਸਿਰਫ ਵਿਖਾਵੇ ਲਈ ਹੈ। ਕਿਸੇ ਦਾ ਘਰ ਢਾਉਣ ਨਾਲ ਇਸ ਸਮੱਸਿਆ ਤੇ ਕਾਬੂ ਨਹੀਂ ਪਾਇਆ ਜਾ ਸਕਦਾ। ਅੱਜ ਪੰਜਾਬ ਦੇ ਹਰ ਪਿੰਡ ਵਿੱਚ ਨਸ਼ਾ ਵਿਕ ਰਿਹਾ ਹੈ, ਕਿਸੇ ਵੀ ਪਿੰਡ ਵਿੱਚੋਂ ਨਸ਼ਾ ਖਤਮ ਨਹੀਂ ਹੋਇਆ।
ਹੁਣ ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਨਸ਼ਾ ਹੋ ਗਿਆ ਤੁਹਾਡੇ ਪਿੰਡ ਖਤਮ ਬਈ? ਵਧਾਈ ਦੇ ਰਿਹਾ, ਜਮਾ ਮੁਕੰਮਲ ਖਤਮ ਹੈ, ਨਸ਼ਾ ਖਤਮ ਹੈ। ਉਹ ਬੁੜੀ ਚੰਗੀ ਆ, ਵਾਰੀ ਵਾਰੀ ਹੱਥ ਲਾਉਂਦੀ ਹੈ, ਦੂਜਾ ਤਾਂ ਬੋਲਦਾ ਹੀ ਨਹੀਂ, ਕੋਈ ਡਰਦਾ। ਨਸ਼ਾ ਵਧ ਗਿਆ ਤੇ ਉਹਦਾ ਯੁੱਧ ਛੇੜੀ ਬੈਠਾ। ਉਹ ਬਈ ਨਸ਼ਾ ਟੀਕਾ ਵੇਚਦਾ ਤਾਂ ਬੰਦ ਕੀ ਹੋਣਾ ਸੀ, ਹੁਣ ਨਕਲੀ ਸ਼ਰਾਬ ਨਾਲ ਬੰਦੇ ਮਰਨ ਲੱਗ ਪਏ ਆ। ਸੰਗਰੂਰ ਮਰ ਗਏ, 27 ਉੱਥੇ ਮਰ ਗਏ। ਕੱਚੀ ਸ਼ਰਾਬ ਬਣੀ ਜਾਂਦੀ ਹੈ ਥਾਣੇ ਦੇ ਨਾਲ, ਉਹ ਪੀ ਪੀ ਕੇ 24 ਬੰਦੇ ਮਰ ਗਏ। ਟੀਕੇ ਤੇ ਚਿੱਟਾ ਦਾ ਖਤਮ ਕੀ ਹੋਣਾ ਸੀ? ਨਾਲੇ ਕਿਸੇ ਦਾ ਘਰ ਢਾਉਣ ਨਾਲ ਚਿੱਟਾ ਖਤਮ ਨਹੀਂ ਹੋਣਾ। ਜਿੰਨਾ ਚਿਰ ਡਿਮਾਂਡ ਹੈਗੀ ਹੈ, ਪਿੰਡ ਦੇ ਪੀਣ ਵਾਲੇ ਬੰਦੇ ਹੈਗੇ ਐ, ਓਨਾ ਚਿਰ ਸਪਲਾਈ ਕੋਈ ਪੁਲਿਸ ਵਾਲਾ ਰੋਕ ਨਹੀਂ ਸਕਦਾ। ਇਹ ਬੇਵਕੂਫ ਬਣਾਉਂਦੇ ਆ ਜਾਣ ਕੇ, ਅਗਲੇ ਦਾ ਪਰਛੱਤਾ ਜਿਹਾ ਢਾਹ ਦਿੰਦੇ ਆ, ਢਾਉਂਦੇ ਆ ਕਿ ਵੀ ਇਹਨੇ ਗਲਤ ਇਹਨੇ ਬਣਾਈ ਹੈ ਕੋਠੀ, ਤਾਂ ਕਰਕੇ ਕਾਗਜ਼ੀ ਪੱਤਰੀ, ਤੇ ਲੋਕਾਂ ਨੂੰ ਦੱਸਦੇ ਅਸੀਂ ਨਸ਼ੇ ਵਾਲੇ ਦਾ ਘਾਟਾ ਹੋਣੇ। ਮੈਂ ਇਹਨਾਂ ਨੂੰ ਕਿਹਾ ਵੀ ਨਸ਼ਾ ਐ ਨਹੀਂ ਖਤਮ ਹੋਣਾ, ਇਹਦਾ ਤਰੀਕਾ ਇਹ ਹੈ, ਕੱਲ ਨੂੰ ਕਾਂਗਰਸ ਦਾ ਰਾਜ ਆ ਜਾਊਗਾ ਤਾਂ ਵੀ ਨਹੀਂ ਹੋਣਾ। ਇਹ ਅਕਾਲੀ ਦਲ ਵਾਲੇ ਲੈ ਕੇ ਆਏ ਸੀ ਨਸ਼ਾ, ਫਾਊਂਡਰ ਮੈਂਬਰ ਹੈ। ਮੁੰਡਿਆਂ ਨੂੰ ਨੌਕਰੀ ਦਿਓ ਪਹਿਲਾਂ ਤਾਂ। ਆਹ ਮੁੰਡੇ ਜਿਹੜੇ ਨੌਜਵਾਨ ਖੜੇ ਐ, ਇਹ ਗੋਹਾ ਕੂੜਾ ਕਰ ਕਰਕੇ, ਨਰੇਗਾ ਦੀਆਂ ਦਿਹਾੜੀਆਂ ਕਰ ਕਰਕੇ ਬੁੜੀਆਂ ਨੇ ਪੜ੍ਹਾਏ ਐ, ਫਿਰ ਪੜ੍ਹਾ ਕੇ ਇਹਨਾਂ ਨੂੰ ਬੀਏ ਕਰਾਈ ਐ। ਹੁਣ ਬਈ ਇਹਨਾਂ ਤੋਂ ਗੋਹਾ ਕੂੜਾ ਤੇ ਦਿਹਾੜੀਆਂ ਤਾਂ ਹੁੰਦੀਆਂ ਨਹੀਂ, ਜਾਂ ਤਾਂ ਇਹਨਾਂ ਨੂੰ ਨੌਕਰੀ ਦਿਓ, ਤੜਕੇ ਤੋਂ ਵਿਹਲੇ ਆ ਵਿਚਾਰੇ, ਫਿਰ ਕਿੱਥੇ ਜਾਣ? ਫਿਰ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਮਿਲ ਜਾਂਦਾ ਇਹਨਾਂ ਨੂੰ, ਆਪਦੇ ਮਗਰ ਲਾ ਕੇ ਨਸ਼ਾ ਕਰਾ ਦਿੰਦਾ।
ਜੇ ਤੜਕੇ 9 ਵਜੇ ਬੱਸ ਚੜ੍ਹੇ ਮੁੰਡਾ ਤੇ ਸ਼ਾਮ ਨੂੰ 5 ਵਜੇ ਆਵੇ, ਫਿਰ ਜਮਾਂ ਨਸ਼ਾ ਨਹੀਂ ਕਰਦਾ, ਥੱਕ ਕੇ ਕੰਮ ਤੋਂ ਪੈ ਜਾਊਗਾ, ਨਾ ਕਿਸੇ ਨੂੰ ਮਿਲੇ ਨਾ ਕਰੇ। ਹੁਣ ਵਿਹਲਾ ਸਾਰੀ ਦਿਹਾੜੀ ਪਿੱਪਲ ਦੇ ਥੱਲੇ, ਬੋਹੜ ਦੇ ਥੱਲੇ, ਦੁਕਾਨ ਤੇ।
ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਬਾਰੇ ਉਹਨਾਂ ਕਿਹਾ ਹੈ ਕਿ ਜ਼ਹਿਰੀਲੀ ਸ਼ਰਾਬ ਨਾਲ ਨੌਜਵਾਨਾਂ ਦੀ ਜਾਨ ਜਾ ਰਹੀ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਵੀ ਖਰਾਬ ਹੈ। ਪੰਜਾਬ ਵਿੱਚ ਨਿੱਤ ਦਿਨ ਗ੍ਰਨੇਡ ਹਮਲੇ ਹੋ ਰਹੇ ਨੇ। ਰਾਜਾ ਵੜਿੰਗ ਨੇ ਕਿਹਾ ਹੈ ਕਿ ਮਾਨ ਸਰਕਾਰ ਹਰ ਫਰੰਟ ਤੇ ਫੇਲ ਸਾਬਤ ਹੋ ਰਹੀ ਹੈ।
ਦੇਸ਼ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਵਿੱਚ ਇੱਕ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ। ਤੁਰਕੀ ਅਤੇ ਅਜ਼ਰਬਾਈਜਾਨ ਦੇ ਨਾਲ ਸਮਝੌਤੇ ਰੱਦ ਕਰਨ ਦਾ ਫੈਸਲਾ ਕੀਤਾ ਗਿਆ। ਉਹਨਾਂ ਕਿਹਾ ਕਿ ਭਾਰਤ ਪਾਕਿਸਤਾਨ ਯੁੱਧ ਦੌਰਾਨ ਪਾਕਿਸਤਾਨ ਦਾ ਸਮਰਥਨ ਕੀਤਾ ਸੀ।
ਡਾਕਟਰ ਅਸ਼ੋਕ ਮਿੱਤਲ ਨੇ ਕਿਹਾ ਕਿ ਯੂਨੀਵਰਸਿਟੀ ਨੇ ਹਾਲ ਹੀ ਵਿੱਚ ਭੂ ਰਾਜਨੀਤਿਕ ਘਟਨਾਵਾਂ ਦਾ ਹਵਾਲਾ ਦਿੰਦੇ ਹੋਏ ਤੁਰਕੀ ਅਤੇ ਅਜ਼ਰਬਾਈਜਾਨ ਦੀਆਂ ਸੰਸਥਾਵਾਂ ਦੇ ਨਾਲ 6 ਅਕਾਦਮਿਕ ਸਾਂਝੇਦਾਰੀਆਂ ਨੂੰ ਅਧਿਕਾਰਿਤ ਤੌਰ ਤੇ ਖਤਮ ਕਰ ਦਿੱਤਾ ਹੈ, ਕਿਉਂਕਿ ਇਹ ਸਾਂਝੇਦਾਰੀਆਂ ਭਾਰਤ ਦੇ ਰਾਸ਼ਟਰੀ ਹਿੱਤ ਵਿੱਚ ਨਹੀਂ ਸਨ।
We all know on 22nd of April, some of the terrorists sponsored by Pakistan entered Pahalgam and killed 26 Indians in a very, very brutal way. Taking cognizance of this, Government of India took bold initiative and attacked Pakistan. But one strange thing happened. Some of our friendly nations like Turkey and Azerbaijan supported Pakistan fully. This is not which we should accept or we can accept. Incidentally, Lovely Professional University has a relationship with 6 of the universities in these two countries by way of MOUs and other kind of understanding. Now we are terminating all these 6 MOUs of the universities in these two countries because we feel for us, for all of us, what is more important is the integrity of our country, security of our country, respect of our country, and we are left with no options but to do this.
ਦੱਸ ਦਈਏ ਕਿ ਹੁਣ ਤੱਕ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਾਮੀਆ ਮਿਲੀਆ ਇਸਲਾਮੀਆ ਅਤੇ ਕਾਨਪੁਰ ਦੀ ਛਤਰਪਤੀ ਸ਼ਾਹੂ ਜੀ ਮਹਾਰਾਜ ਯੂਨੀਵਰਸਿਟੀ ਸਮੇਤ ਕਈ ਵਿੱਦਿਅਕ ਸੰਸਥਾਵਾਂ ਨੇ ਇਸੇ ਤਰ੍ਹਾਂ ਦੇ ਕਦਮ ਚੁੱਕੇ ਨੇ।
ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਯੁੱਧ ਨਸ਼ਾ ਵਿਰੁੱਧ ਤਹਿਤ ਹਲਕਾ ਪੱਟੀ ਦੇ ਪਿੰਡ ਲੋਹਕਾ ਪਹੁੰਚੇ। ਉੱਥੇ ਉਹਨਾਂ ਵੱਲੋਂ ਨਗਰ ਪੰਚਾਇਤ ਦੁਆਰਾ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਸਮੇਂ ਪਿੰਡਾਂ ਤੋਂ ਨਸ਼ਾ ਖਤਮ ਕਰਨ ਮੌਕੇ ਜਨਤਾ ਨੂੰ ਸੰਬੋਧਨ ਕੀਤਾ ਗਿਆ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਹਲਕਾ ਪੱਟੀ ਦੇ ਪਿੰਡ ਲੋਕਾਂ ਦੀ ਸਾਰੀ ਨਗਰ ਪੰਚਾਇਤਾਂ ਦੁਆਰਾ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਸਮੇਂ ਪਿੰਡ ਵਿੱਚੋਂ ਬਿਲਕੁਲ ਨਸ਼ਾ ਖਤਮ ਕਰਨ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪਿਛਲੀ ਸਰਕਾਰਾਂ ਨੇ ਨਸ਼ਾ ਤਸਕਰਾਂ ਨਾਲ ਮਿਲ ਕੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਪਰ ਹੁਣ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਤੁਹਾਡੀ ਆਪਣੀ ਸਰਕਾਰ ਨੇ ਨਸ਼ਿਆਂ ਵਿਰੁੱਧ ਯੁੱਧ ਛੇੜ ਦਿੱਤਾ ਹੈ। ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਕੇ ਹੀ ਦਮ ਲਵਾਂਗੇ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਰੰਭੀ ਆ। ਇਹ ਪੁਰਾਣੀਆਂ ਸਰਕਾਰਾਂ ਵਾਂਗੂ ਨਹੀਂ ਵੀ ਇੱਕ ਵਾਰ ਆਪਾਂ ਸ਼ੁਰੂ ਕਰਤਾ ਤੇ ਮੁੜ ਕੇ ਫੇਰ ਉਹ ਹਾਲ ਹੀ ਰਹਿਣਾ, ਉਸੇ ਤਰ੍ਹਾਂ ਹੀ ਚੱਲਣਾ, ਪਰਨਾਲਾ ਉੱਥੇ ਦਾ ਉੱਥੇ ਰਹਿਣਾ। ਹੁਣ ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਵੇਖੋ, ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਪੁਲਿਸ, ਇਹ ਸਾਰੇ ਸਿੰਸੀਅਰ ਨੇ। ਇਹ ਚਾਹੁੰਦੇ ਆ ਵੀ ਜਿਹੜੇ ਸਮਗਲਰ ਤੇ ਗੈਂਗਸਟਰ ਆ, ਇਹਨਾਂ ਦੀ ਜਗ੍ਹਾ ਸਲਾਖਾਂ ਦੇ ਪਿੱਛੇ, ਸਾਡਾ ਪੰਜਾਬ, ਸਾਡਾ ਪਿੰਡ, ਸਾਡਾ ਇਲਾਕਾ ਨਸ਼ਾ ਰਹਿਤ ਹੋ ਜੇ। ਇਹ ਸਾਧ ਸੰਗਤ, ਜਿਵੇਂ ਆ ਜਿਹੜੀ 84 85 ਕਿਲੋ ਝਬਾਲ ਇੱਕ ਮੁੰਡਾ ਫੜਿਆ ਗਿਆ, ਜਿਹਦੇ ਕੋਲ 5 ਕਿਲੋ ਹੈਰੋਇਨ ਚਿੱਟਾ ਫੜਿਆ ਗਿਆ। ਉਹਦੇ ਬਾਅਦ ਉਹਨੇ ਜਿਹਦੇ ਤੋਂ ਲੈ ਕੇ ਆਇਆ, ਉਹਦੇ ਤੋਂ ਰਿਕਵਰ ਕਰਾਈ ਪਿੱਛੋਂ ਜਾ ਕੇ 80 ਕਿਲੋ ਹੋਰ। ਪੁਰਾਣੀਆਂ ਸਰਕਾਰਾਂ ਦੇ ਵਿੱਚ ਜੇ ਕੋਈ ਇੱਕ ਸਮਗਲਰ ਫੜਿਆ ਜਾਣਾ ਤੇ ਉਹਦੇ ਤੋਂ ਜਿਹੜਾ ਪਿੱਛੇ ਵਾਲਾ ਬੰਦਾ ਹੁੰਦਾ ਸੀ, ਉਹਨੇ ਪੈਸੇ ਦੇ ਦੇਣੇ, ਅਪਰੋਚ ਕਰ ਜਾਣੀ ਤੇ ਪਿਛਲੇ ਨੇ ਕਿਤੇ ਫੜੇ ਨਾ ਜਾਣਾ, ਉਸੇ ਤਰ੍ਹਾਂ ਹੀ ਉਹ ਨੈਕਸਸ ਚੱਲਦਾ ਰਹਿਣਾ। ਹੁਣ ਤੁਹਾਡੀ ਸਰਕਾਰ ਦੇ ਵਿੱਚ ਸਰਕਾਰ ਤੇ ਪੁਲਿਸ ਪੱਬਾਂ ਭਾਰ ਹੋਈ ਪਈ ਆ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਆਇਆ, ਜਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਬੰਦਾ ਹੈਰੋਇਨ ਸਮੈਕ ਵੇਚਦਾ, ਚਿੱਟਾ ਵੇਚਦਾ, ਇਹੋ ਜਿਹੇ ਬੰਦਿਆਂ ਦੀ ਜਾਣਕਾਰੀ ਪੁਲਿਸ ਨੂੰ ਜਾਂ ਮੈਨੂੰ ਮੇਰੇ ਦਫ਼ਤਰ ਆ ਕੇ ਦੇ ਦਿਓ। ਤੁਹਾਨੂੰ ਕਿਸੇ ਤੋਂ ਬੁਰੇਪਨ ਦੀ ਲੋੜ ਨਹੀਂ, ਤੁਹਾਡੀ ਪਛਾਣ ਗੁਪਤ ਰੱਖੀ ਜਾਊਗੀ ਤੇ ਪੁਲਿਸ ਉਹਨਾਂ ਬੰਦਿਆਂ ਤੇ ਕਾਰਵਾਈ ਕਰੂਗੀ।
ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਜ਼ੋਰ ਦੇ ਕੇ ਕਿਹਾ ਕਿ ਤੁਸੀਂ ਵੀ ਆਪਣੇ ਪਿੰਡ ਅਤੇ ਆਪਣੀ ਵਾਰਡ ਵਿੱਚ ਨਸ਼ਾ ਮੁਕਤੀ ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਜ਼ਰੂਰ ਨਿਭਾਓ ਅਤੇ ਨਸ਼ਾ ਮੁਕਤ ਪੰਜਾਬ ਬਣਾਓ ਅਤੇ ਨਸ਼ਾ ਵੇਚਣ ਵਾਲੇ ਵਿਅਕਤੀ ਸੰਬੰਧੀ ਪੁਲਿਸ ਨੂੰ ਜਾਂ ਫਿਰ ਮੈਨੂੰ ਜਾਣਕਾਰੀ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ।
ਫਰੀਦਕੋਟ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਦੀ ਸਮਾਗਮ ਦੇ ਵਿੱਚ ਹਿੱਸਾ ਲੈਣਾ ਸੀ, ਜਿਹਦੇ ਚੱਲਦਾ ਕਿਸਾਨਾਂ ਵੱਲੋਂ ਐਲਾਨ ਕੀਤਾ ਸੀ ਵੀ ਅਸੀਂ ਵਿਰੋਧ ਕਰਾਂਗੇ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ।
ਫਰੀਦਕੋਟ ਵਿੱਚ ਜਗਜੀਤ ਸਿੰਘ ਡੱਲੇਵਾਲ ਸਮੇਤ ਕਈ ਕਿਸਾਨ ਆਗੂ ਨਜ਼ਰਬੰਦ ਕੀਤੇ ਗਏ ਨੇ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਫਰੀਦਕੋਟ ਦੀ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਇੱਕ ਸਮਾਗਮ ਵਿੱਚ ਸ਼ਾਮਲ ਹੋਣਾ ਸੀ, ਜਿਨ੍ਹਾਂ ਦੀ ਆਮਦ ਤੋਂ ਪਹਿਲਾਂ ਹੀ ਕੁਝ ਕਿਸਾਨ ਆਗੂਆਂ ਨੂੰ ਘਰ ਅੰਦਰ ਹੀ ਨਜ਼ਰਬੰਦ ਕੀਤਾ ਗਿਆ।
ਅੱਜ ਮੈਂ ਆਪਣੇ ਮੈਡੀਕਲ ਚੈੱਕਅਪ ਵਾਸਤੇ, ਦਵਾਈ ਲੈਣ ਵਾਸਤੇ ਜੈਤੋ ਜਾਣ ਦਾ ਪ੍ਰੋਗਰਾਮ ਸੀ, ਕਿਉਂਕਿ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਹੈ ਸਾਡੇ ਹਰਪਾਲ ਸਿੰਘ ਬੁਲਾਰੀ ਜੀ, ਜੋ ਯੂਪੀ ਦੇ ਸਾਡੇ ਆਗੂ ਨੇ ਐਸਕੇਐਮ ਨਾਨ ਪੋਲੀਟੀਕਲ ਦੇ, ਉਹਨਾਂ ਦੇ ਬ੍ਰਦਰ ਦੀ ਡੈਥ ਹੋ ਜਾਣ ਤੇ ਉਹਨਾਂ ਦੇ ਘਰ ਅਸੀਂ ਬੈਠਣ ਵਾਸਤੇ ਜਾਣਾ ਸੀ, ਤਾਂ ਪੁਲਿਸ ਨੇ ਆ ਕੇ ਰੋਕਿਆ ਹੈ। ਥਾਂ ਥਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਰੋਕਣਾ ਸ਼ੁਰੂ ਕੀਤਾ। ਕਾਰਨ ਕੀ ਹੈ? ਰੋਕਣ ਦਾ ਕਾਰਨ ਕੀ ਹੈ? ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਦੇ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਆ ਰਹੇ ਨੇ ਡੱਲੇਵਾਲ, ਆਪਣਾ ਸੌਰੀ ਫਰੀਦਕੋਟ, ਦਰੁਸਤ ਕਰ ਲਿਓ, ਫਰੀਦਕੋਟ ਆ ਰਹੇ ਨੇ। ਤੇ ਪ੍ਰੋਗਰਾਮ ਕੀ ਹੈ? ਪ੍ਰੋਗਰਾਮ ਦਾ ਨਾਂ ਹੈ ਜਸ਼ਨ ਜੀਤ ਮਨਾ ਰਹੇ ਨੇ ਫਰੀਦਕੋਟ ਦੇ ਵਿੱਚ। ਪੰਜਾਬ ਸਰਕਾਰ ਸਾਡੇ ਭਗਵੰਤ ਮਾਨ ਦੇ ਪਤਨੀ ਆ ਕੇ ਖੁਸ਼ੀ ਮਨਾ ਰਹੀ ਹੈ, ਜਸ਼ਨ ਮਨਾ ਰਹੀ ਹੈ ਜਿੱਤ ਦਾ। ਇਸ ਗੱਲ ਦੀ ਖੁਸ਼ੀ ਹਰੇਕ ਨੂੰ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀਆਂ ਫੋਰਸਜ਼ ਨੇ ਲੜਾਈ ਲੜੀ ਹੈ, ਸਾਹਮਣਾ ਕੀਤਾ, ਹਾਲਾਤਾਂ ਦਾ ਸਾਹਮਣਾ ਕੀਤਾ ਹੈ, ਇਹ ਸ਼ਲਾਘਾਯੋਗ ਹੈ। ਅਸੀਂ ਹਰ ਇੱਕ ਜਵਾਨ ਦੀ ਕਦਰ ਕਰਦੇ ਹਾਂ ਤੇ ਹਰ ਇੱਕ ਨੇ ਬਹੁਤ ਸੋਹਣਾ ਆਪਣਾ ਰੋਲ ਅਦਾ ਕੀਤਾ ਤੇ ਪੂਰੇ ਪੰਜਾਬ ਦੇ ਨਿਵਾਸੀਆਂ ਨੇ ਇਹਦਾ ਪੂਰਾ ਮਤਲਬ ਸਰਕਾਰ ਦਾ ਸਪੋਰਟ ਕੀਤੀ ਹੈ, ਸਮਰਥਨ ਦਿੱਤਾ ਹੈ। ਸਵਾਲ ਇੱਥੇ ਇਹ ਹੈ ਕਿ ਕੱਲ ਚਹਿਲ ਪਿੰਡ ਦਾ ਇੱਕ ਨੌਜਵਾਨ ਅਗਨੀਵੀਰ ਦੀ ਸ਼ਹਾਦਤ ਹੋਈ ਹੈ ਤੇ ਉਹਦਾ ਕੱਲ ਸੰਸਕਾਰ ਹੋਇਆ ਹੈ, ਤੇ ਚਹਿਲ ਪਿੰਡ ਤੇ ਜਿੱਥੇ ਇਹ ਜਸ਼ਨ ਮਨਾਉਣ ਆਇਆ ਜਾ ਰਿਹਾ ਹੈ, ਇਹ ਬਿਲਕੁਲ 1 ਕਿਲੋਮੀਟਰ 1.5 ਕਿਲੋਮੀਟਰ ਦਾ ਵਕਬਾ ਹੈ ਫਰੀਦਕੋਟ ਦਾ ਤੇ ਚਹਿਲ ਪਿੰਡ ਦਾ। ਹੁਣ ਅੰਦਾਜ਼ਾ ਲਾ ਕੇ ਦੱਸਿਓ ਕਿ ਜਿਹੜਾ ਸਾਡਾ ਉਹ ਅਗਨੀਵੀਰ ਨੌਜਵਾਨ ਸ਼ਹੀਦ ਹੋਇਆ ਹੈ ਤੇ ਜਿਹੜੀ ਮਾਂ ਦੀਆਂ ਆਂਦਰਾਂ ਬਲੂੰਦਰੀਆਂ ਗਈਆਂ, ਜਿਹੜੇ ਬਾਪ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦੀਆਂ ਭੈਣਾਂ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦਾ ਪਰਿਵਾਰ ਸਾਰਾ ਗਮ ਦੇ ਵਿੱਚ ਡੁੱਬਿਆ ਹੈ। ਇਕੱਲਾ ਉਹਦਾ ਪਰਿਵਾਰ ਨਹੀਂ, ਪੂਰਾ ਪਿੰਡ, ਉਸ ਤੋਂ ਅੱਗੇ ਪੂਰਾ ਫਰੀਦਕੋਟ ਜ਼ਿਲ੍ਹਾ, ਉਸ ਤੋਂ ਅੱਗੇ ਪੂਰਾ ਪੰਜਾਬ, ਉਸ ਤੋਂ ਅੱਗੇ ਭਾਰਤ ਸਾਰਾ ਉਸ ਪਰਿਵਾਰ ਦੇ ਨਾਲ ਅੱਜ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ। ਤੇ ਬਿਲਕੁਲ ਆ ਕੇ ਉਹਨਾਂ ਦੇ ਸਾਹਮਣੇ ਜਸ਼ਨ ਜੀਤ ਮਨਾਉਣਾ ਕੀ ਇਹ ਉਚਿਤ ਹੈ?
ਜ਼ਿਕਰ ਖਾਸ ਹੈ ਕਿ ਅੱਜ ਬੀਕੇਯੂ ਸਿੱਧੂਪੁਰ ਦੇ ਕਿਸਾਨ ਆਗੂਆਂ ਦੇ ਵੱਲੋਂ ਮਾਰਕੀਟ ਕਮੇਟੀ ਦਫ਼ਤਰ ਫਰੀਦਕੋਟ ਵਿਖੇ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਦਾ ਵਿਰੋਧ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜ਼ਿਲ੍ਹਾ ਪੁਲਿਸ ਵੱਲੋਂ ਕੁਝ ਕਿਸਾਨ ਆਗੂਆਂ ਨੂੰ ਆਪਣੀ ਗ੍ਰਿਫਤਾਰ ਕੀਤਾ ਗਿਆ ਅਤੇ ਸਮੇਤ ਹੀ ਜਗਜੀਤ ਸਿੰਘ ਡੱਲੇਵਾਲ ਨੂੰ ਨਜ਼ਰਬੰਦ ਕੀਤਾ ਗਿਆ।
ਸ਼੍ਰੀ ਅਕਾਲ ਤਖਤ ਸਾਹਿਬ ਦੁਆਰਾ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਦਾ ਇੱਕ ਵੱਡਾ ਇਕੱਠ ਹੋਇਆ। ਇਸ ਇਕੱਠ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਕੀਤਾ।
ਭਰਤੀ ਕਮੇਟੀ ਦੇ ਮੈਂਬਰ ਮਨਪ੍ਰੀਤ ਸਿੰਘ ਇਆਲੀ ਨੇ ਰੈਲੀ ਦੀ ਅਗਵਾਈ ਵਿੱਚ ਵਿਚਾਰ ਚਰਚਾ ਕੀਤੀ। ਆਪਣੇ ਵਰਕਰਾਂ ਨੂੰ ਮੀਟਿੰਗ ਵਿੱਚ ਸ਼ਾਮਲ ਕੀਤਾ ਗਿਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੰਗਠਨ ਅਤੇ ਪੰਥਕ ਮੁੱਦਿਆਂ ਨੂੰ ਮਜ਼ਬੂਤ ਕਰਨ ਦੀ ਮੁਹਿੰਮ ਨੂੰ ਤੇਜ਼ ਕਰਨ ਦੇ ਲਈ ਜ਼ਿਲ੍ਹਾ ਮੋਗਾ ਵਿਖੇ ਵੱਡੀ ਪਹਿਲਕਦਮੀ ਕੀਤੀ ਗਈ। ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਮੀਟਿੰਗ 9 ਵਿੰਡਸਰ ਪੈਲੇਸ ਨੇੜੇ ਜਥੇਦਾਰ ਤੋਤਾ ਸਿੰਘ ਦੀ ਰਿਹਾਇਸ਼ ਵਿਖੇ ਕੀਤੀ ਗਈ। ਇਸ ਮੀਟਿੰਗ ਦਾ ਮੁੱਖ ਉਦੇਸ਼ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਹਿੱਤਾਂ, ਪੰਥਕ ਰਵਾਇਤਾਂ ਅਤੇ ਖੇਤਰੀ ਪਾਰਟੀ ਨੂੰ ਸਮਰਪਿਤ ਇੱਕ ਮਜ਼ਬੂਤ ਸਿਆਸੀ ਸ਼ਕਤੀ ਵਜੋਂ ਮੁੜ ਸਥਾਪਿਤ ਕਰਨਾ ਹੈ।
ਇੱਕ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ, ਜਿਹਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਗਏ ਅਤੇ ਉਸ ਤੋਂ ਬਾਅਦ ਪੰਜ ਮੈਂਬਰ ਜਿਹੜੇ ਬਚ ਗਏ, ਉਹਨਾਂ ਨੂੰ ਆਦੇਸ਼ ਹੋਇਆ ਜਥੇਦਾਰ ਸਾਹਿਬਾਨ ਵੱਲੋਂ ਕਿ ਇਹ ਪੰਜੇ ਹੀ ਮੈਂਬਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੇ ਲਈ ਭਰਤੀ ਦਾ ਕੰਮ ਆਰੰਭ ਕਰਨ। ਅਤੇ ਅਸੀਂ ਸਾਰਿਆਂ ਨੇ ਹੀ, ਪੰਜਾਂ ਨੇ ਇਕੱਠੇ ਹੋ ਕੇ ਇਹ ਜੋ ਸਾਡੀ ਸੇਵਾ ਲੱਗੀ ਆ, ਉਸ ਨੂੰ ਅਸੀਂ ਆਰੰਭ ਕੀਤਾ ਅਤੇ ਸਮੁੱਚੇ ਪੰਜਾਬ ਦੇ ਵਿੱਚੋਂ, ਹਰ ਜ਼ਿਲ੍ਹੇ ਦੇ ਵਿੱਚੋਂ, ਹਰ ਹਲਕੇ ਦੇ ਵਿੱਚੋਂ ਬਹੁਤ ਵੱਡਾ ਸਹਿਯੋਗ ਸੰਗਤ ਵੱਲੋਂ ਮਿਲ ਰਿਹਾ। ਅਤੇ ਅੱਜ ਪੰਜਾਬ ਦਾ ਜੋ ਪੰਥਕ ਇਲਾਕਾ, ਪੰਥਕ ਜ਼ਿਲ੍ਹਾ ਜਿਹੜਾ ਮੋਗਾ, ਜਿਹੜਾ ਹਮੇਸ਼ਾ ਹੀ ਇਸ ਜ਼ਿਲ੍ਹੇ ਨੇ, ਇਸ ਇਲਾਕੇ ਨੇ ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਮਾਲਵੇ ਦੀ ਜਿਹੜੀ ਇਹ ਬੈਲਟ ਆ, ਇਹ ਬੈਲਟ ਕ੍ਰਾਂਤੀਕਾਰਾਂ ਦੀ ਬੈਲਟ ਆ, ਕ੍ਰਾਂਤੀਕਾਰੀ ਲੋਕਾਂ ਦੀ ਬੈਲਟ ਆ, ਜਿਨ੍ਹਾਂ ਨੇ ਹਮੇਸ਼ਾ ਹੀ ਕੋਈ ਵੀ ਲਹਿਰ ਜਦੋਂ ਪੰਜਾਬ ਦੇ ਵਿੱਚ ਉੱਠੀ ਆ ਤਾਂ ਇਸ ਮਾਲਵੇ ਦੇ ਇਲਾਕੇ ਦੇ ਵਿੱਚੋਂ ਉੱਠੀ ਆ। ਚਾਹੇ ਅਸੀਂ ਮੋਗੇ ਦੀ ਗੱਲ ਕਰ ਲਈਏ, ਜਗਰਾਉਂ ਦੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਲਈਏ, ਸੋ ਇਹ ਸਾਰਾ ਇਲਾਕਾ ਹਮੇਸ਼ਾ ਹੀ ਜੋ ਲਹਿਰਾਂ ਨੂੰ ਜਨਮ ਦਿੰਦਾ ਆਇਆ ਇਲਾਕਾ। ਸੋ ਇਸ ਲਈ ਅੱਜ ਤੁਸੀਂ ਵੱਡਾ ਇਕੱਠ ਕਰਕੇ ਅੱਜ ਜੋ ਭਰਤੀ ਮੁਹਿੰਮ ਦੀ ਇੱਕ ਲਹਿਰ ਚੱਲ ਰਹੀ ਸੀ, ਉਸ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ।
ਸੋ ਇਸ ਵੱਡੇ ਇਕੱਠ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਦਾ ਤੇ ਹੋਰ ਵੱਡੇ ਆਗੂਆਂ ਨੇ ਸ਼ਿਰਕਤ ਕੀਤੀ।
ਬਟਾਲਾ ਦੇ ਫੋਕਲ ਪੁਆਇੰਟ ਸਥਿਤ ਰਿੰਪਲ ਗਰੁੱਪ ਦੇ ਠੇਕੇ ਦੀ ਇੱਕ ਨਵੀਂ ਬ੍ਰਾਂਚ ਦੇ ਗੇਟ ਦੇ ਅੱਗੇ ਇੱਕ ਅਣਚੱਲਿਆ ਗ੍ਰਨੇਡ ਮਿਲਿਆ। ਹਾਲਾਂਕਿ ਠੇਕੇ ਤੇ ਗ੍ਰਨੇਡ ਸੁੱਟਣ ਦੀ ਜ਼ਿੰਮੇਵਾਰੀ ਇੱਕ ਪੋਸਟ ਰਾਹੀਂ ਮੰਨੂ ਅਗਵਾਨ ਅਤੇ ਗੋਪੀ ਨਵਾਂ ਸ਼ਹਿਰ ਵਾਲੇ ਨੇ ਲਿੱਤੀ ਹੈ।
ਪੰਜਾਬ ਦੇ ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਨੇ ਪੁਲਿਸ ਪ੍ਰਸ਼ਾਸਨ ਵਿਚਾਲੇ ਹਲਚਲ ਮਚਾ ਦਿੱਤੀ। ਦਰਅਸਲ ਬਟਾਲਾ ਦੇ ਆਲੋਵਾਲ ਫੋਕਲ ਪੁਆਇੰਟ ਤੇ ਸਥਿਤ ਰਿੰਪਲ ਗਰੁੱਪ ਦੇ ਠੇਕੇ ਦੀ ਇੱਕ ਸ਼ਾਖਾ ਦੇ ਗੇਟ ਦੇ ਬਾਹਰ ਇੱਕ ਗ੍ਰਨੇਡ ਮਿਲਿਆ, ਜਿਸ ਨਾਲ ਇਲਾਕੇ ਵਿੱਚ ਹੜਕੰਪ ਮਚ ਗਿਆ। ਬਟਾਲਾ ਗ੍ਰਨੇਡ ਡਰਾਉਣ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਪੁਸ਼ਟੀ ਕੀਤੀ ਕਿ ਇਹ ਇੱਕ ਡਮੀ ਗ੍ਰਨੇਡ ਸੀ, ਅਸਲੀ ਹਮਲਾ ਨਹੀਂ। ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਇੱਕ ਨਕਲੀ ਪਬਲਿਸਿਟੀ ਸਟੰਟ ਸੀ। ਐਫਆਈਆਰ ਦਰਜ ਕਰ ਲਈ ਗਈ ਹੈ, ਜਾਂਚ ਜਾਰੀ ਹੈ।
ਅੱਜ ਸਵੇਰੇ ਸੋਸ਼ਲ ਮੀਡੀਆ ਦੇ ਕੁਝ ਪੋਸਟਸ ਰਾਹੀਂ ਬਟਾਲਾ ਪੁਲਿਸ ਨੂੰ ਇਹ ਸੂਚਨਾ ਮਿਲੀ ਕਿ ਇੱਕ ਗ੍ਰੇਨੇਡ ਸੁੱਟਿਆ ਗਿਆ ਹੈ ਫੋਕਲ ਪੁਆਇੰਟ ਏਰੀਏ ਦੇ ਵਿੱਚ। ਤਾਂ ਉੱਥੇ ਇਮੀਡੀਏਟਲੀ ਅਸੀਂ ਆਪਣੀ ਟੀਮਸ ਡਿਸਪੈਚ ਕਰ ਲਈਆਂ ਜਿਆ, ਬਟ ਉੱਥੇ ਕੋਈ ਸਾਈਨ ਨਹੀਂ ਸੀਗਾ ਕਿਸੇ ਧਮਾਕੇ ਦਾ, ਕਿਸੇ ਐਕਸਪਲੋਜਨ ਦਾ। ਕਾਫੀ ਦੇਰ ਤੱਕ ਸਰਚ ਕਰਨ ਤੋਂ ਬਾਅਦ ਉੱਥੇ ਸਾਨੂੰ ਸਾਈਡ 'ਤੇ ਇੱਕ ਗ੍ਰੇਨੇਡ ਸ਼ੇਪਡ ਇੱਕ ਆਬਜੈਕਟ ਮਿਲ ਗਿਆ। ਤਾਂ ਸਾਡੀ ਟੀਮ ਉੱਥੇ ਜਦੋਂ ਇੰਸਪੈਕਟ ਕਰ ਰਹੀ ਸੀਗੀ, it looked like a dummy grenade. ਉਹਦੇ 'ਚ ਕਰੈਕਸ ਵੀ ਪਏ ਸੀਗੇ। ਉਸ ਤੋਂ ਬਾਅਦ ਅਸੀਂ ਫਿਰ ਇੱਕ ਬੀਡੀ ਟੀਮ ਵੀ ਬੁਲਾਈ ਫਰਮ ਅੰਮ੍ਰਿਤਸਰ। ਉਹਨਾਂ ਨੇ ਉਹਦਾ ਇੰਸਪੈਕਸ਼ਨ ਕਰ ਲਿਆ and they also said that it apparently looks like a dummy grenade. ਉਸ ਤੋਂ ਬਾਅਦ ਉਹ ਉੱਥੇ ਮੌਕੇ ਤੋਂ ਰਿਮੂਵ ਕਰਤਾ ਗਿਆ। ਤਾਂ ਇਹਦੇ ਵਿੱਚ ਰਿਸਪਾਂਸਿਬਿਲਟੀ ਇੱਕ ਮੰਨੂ ਅਗਵਾਨ ਨਾਮ ਦੇ ਬੰਦੇ ਨੇ ਲਈ ਹੈ, but this purely looks like publicity stunt, ਇੱਕ ਸੋਸ਼ਲ ਮੀਡੀਆ ਸਟੰਟ ਹੈ। ਐਂਡ ਇਸ ਤਰ੍ਹਾਂ ਦੀ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਤਾਂ ਇਹ ਜਿਹੜਾ ਇਹਨਾਂ ਨੇ they have tried to pull off this stunt, ਤਾਂ we are registering FIR under relevant sections for the same.
ਇੱਥੇ ਇਹ ਵੀ ਦੱਸਣਯੋਗ ਹੈ ਕਿ ਫੋਕਲ ਪੁਆਇੰਟ ਸਥਿਤ ਵੱਡੀਆਂ ਫੈਕਟਰੀਆਂ ਅਤੇ ਹੋਰ ਕਾਰੋਬਾਰੀ ਅਦਾਰੇ ਹੋਣ ਕਾਰਨ ਮਜ਼ਦੂਰ ਅਤੇ ਹੋਰ ਵੀ ਲੋਕ ਵੱਡੀ ਗਿਣਤੀ ਵਿੱਚ ਕੰਮ ਕਰਦੇ ਨੇ। ਗ੍ਰਨੇਡ ਦੀ ਸੂਚਨਾ ਮਿਲਦੇ ਹੀ ਲੋਕਾਂ ਦੇ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ।
punjab news ਬੁਲੇਟਿਨ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।